ਭਾਰਤ ਦੇ ਨਾਲ ਜੁੜੇ ਬਹੁਤ ਸਾਰੇ ਲੋਕ ਵੱਖ-ਵੱਖ ਮੁਲਕਾਂ ਦੇ ਵਿੱਚ ਪ੍ਰਵਾਸ ਕਰਦੇ ਨੇ ਤਾਂ ਜੋ ਉੱਥੇ ਜਾ ਕੇ ਉਹ ਵਧੀਆ ਜ਼ਿੰਦਗੀ ਬਤੀਤ ਕਰ ਸਕਣ, ਪਰ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਅਜਿਹੇ ਵੀ ਹੁੰਦੇ ਨੇ ਜਿਹੜੀਆਂ ਆਪਣੀਆਂ ਘਟੀਆ ਕਰਤੂਤਾਂ ਕਰਕੇ ਆਪਣੇ ਮੁਲਕ, ਆਪਣੇ ਪਿਛੋਕੜ, ਆਪਣੇ ਮੂਲ ਦੇ ਲੋਕਾਂ ਨੂੰ, ਖਾਸ ਕਰਕੇ ਭਾਰਤ ਦੇ ਲੋਕਾਂ ਨੂੰ ਬਦਨਾਮ ਕਰਨ ਦੀ ਕੋਈ ਵੀ ਕਸਰ ਬਾਕੀ ਨਹੀਂ ਛੱਡਦੇ। ਤਾਜ਼ਾ ਜਿਹੜੀ ਘਟਨਾ ਵਾਪਰੀ ਹੈ, ਇੰਗਲੈਂਡ ਦੇ ਵਿੱਚ ਵਾਪਰੀ ਹੈ। ਇੰਗਲੈਂਡ ਦੇ ਵਿੱਚ ਦੋ ਗੁਜਰਾਤੀ ਭਰਾਵਾਂ, ਜਿਨ੍ਹਾਂ ਦੇ ਨਾਮ ਦੱਸਿਆ ਗਿਆ ਵਰੁਜ ਪਟੇਲ ਉਮਰ ਛੱਬੀ ਸਾਲ ਤੇ ਉਹਦਾ ਭਰਾ ਕਿਸ਼ਨ ਪਟੇਲ, ਇਹਨਾਂ ਨੂੰ ਇੱਕ ਨੂੰ ਬਾਈ ਸਾਲ, ਵਰੁਜ ਪਟੇਲ ਨੂੰ ਬਾਈ ਸਾਲ ਤੇ ਜਿਹੜਾ ਕਿਸ਼ਨ ਪਟੇਲ ਹੈ ਉਹਨੂੰ ਪੰਦਰਾਂ ਮਹੀਨਿਆਂ ਦੀ ਜਿਹੜੀ ਕੈਦ ਹੋਈ ਆ। ਮਾਮਲਾ ਬੱਚਿਆਂ ਦੇ ਜਿਨਸੀ ਸ਼ੋਸ਼ਣ ਦਾ। ਅਸਲ ਦੇ ਵਿੱਚ ਇਹਨਾਂ ਨੇ ਆਪਣੇ ਘਰੇ ਇੱਕ ਰਿਕਾਰਡਿੰਗ ਡਿਵਾਈਸ ਸੀਗਾ ਤੇ ਉਹਦੀ ਰਿਪੇਅਰ ਕਰਨ ਵਾਸਤੇ ਉਹਨੂੰ ਸਟੋਰ ਤੇ ਭੇਜਿਆ ਸੀਗਾ। ਜਦੋਂ ਉਹ ਸਟੋਰ ਦੇ ਵਿੱਚ ਕੰਮ ਕਰਦੇ ਬੰਦੇ ਨੇ ਉਹਨੂੰ ਖੋਲ੍ਹਿਆ ਤਾਂ ਉਹ ਹੈਰਾਨ ਰਹਿ ਗਿਆ। ਇਹਦੇ ਵਿੱਚ ਬੱਚਿਆਂ ਦੀਆਂ, ਬੀਬੀਆਂ ਦੀਆਂ ਤਸਵੀਰਾਂ ਸਨ ਇਤਰਾਜ਼ਯੋਗ ਹਾਲਤ ਦੇ ਵਿੱਚ। ਇਹ ਸਾਰੇ ਬੱਚੇ ਉਮਰ ਤੋਂ ਛੋਟੇ ਸਨ। ਜਦੋਂ ਉਹਨਾਂ ਨੇ ਪੁਲਿਸ ਨੂੰ ਇਹ ਜਿਹੜੀ ਹੈ ਵੀਡੀਓ ਸੌਂਪੀ ਤਾਂ ਪੁਲਿਸ ਨੇ ਜਿਹੜੇ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਡਿਟੈਕਟਿਵ ਸਾਰਜੈਂਟ ਰੌਬ ਬਲੈਂਟ, ਉਹਨਾਂ ਨੇ ਕਿਹਾ ਵੀ ਜਿਹੜਾ ਪਟੇਲ ਹੈ, ਵਰੁਜ ਪਟੇਲ ਹੈ, ਇਹ ਬੰਦਾ ਬਹੁਤ ਘਟੀਆ ਮਾਨਸਿਕਤਾ ਦਾ ਬੰਦਾ ਤੇ ਬਹੁਤ ਘਟੀਆ ਤਰੀਕੇ ਦੇ ਨਾਲ ਇਹ ਉਸ ਨੇ ਇਹਨਾਂ ਮਾਮਲਿਆਂ ਨੂੰ ਅੰਜਾਮ ਦਿੱਤਾ ਹੈ। ਇਹ ਜਿਹੜਾ ਭਰਾ ਇਹਦਾ ਅ, ਜਿਹੜਾ ਕਿਸ਼ਨ ਪਟੇਲ ਹੈ, ਅ, ਉਸ ਨੂੰ ਵੀ ਜਿਹੜੀ ਪੰਦਰਾਂ ਮਹੀਨਿਆਂ ਦੀ ਕੈਦ ਹੋਈ ਹੈ ਤੇ ਉਹਦੇ ਤੇ ਦੋਸ਼ ਲੱਗਿਆ ਵੀ ਇਸ ਬੰਦੇ ਨੇ ਅ, ਇਹਨਾਂ ਜ਼ੁਲਮਾਂ ਨੂੰ ਕਰਨ ਦੇ ਵਿੱਚ ਜਾਂ ਕਹਿ ਲਓ ਕਿ ਜਿਨਸੀ ਸ਼ੋਸ਼ਣ ਦੇ ਮਾਮਲਿਆਂ ਦੇ ਵਿੱਚ ਵਰੁਜ ਪਟੇਲ, ਛੱਬੀ ਸਾਲਾ ਵਰੁਜ ਪਟੇਲ ਦਾ ਸਾਥ ਦਿੱਤਾ ਹੈ। ਸੋ ਜੇਕਰ ਉਹ ਡਿਵਾਈਸ ਉੱਥੇ ਨਾ ਜਾਂਦੀ ਤਾਂ ਸ਼ਾਇਦ ਇਹਨਾਂ ਦੀਆਂ ਘਟੀਆ ਕਰਤੂਤਾਂ ਕਦੇ ਸਾਹਮਣੇ ਨਾ ਆਉਂਦੀਆਂ।